ਛੇ ਬੇਟੀਆਂ ਤੁਹਾਡੀਆਂ, ਵੱਡੀ ਕਿਹੜੀ ਹੈ?
ਵੱਡੀ ਆ।
ਤੇ ਕੁੜੀਆਂ ਛੇ, ਮੁੰਡਾ ਉਡੀਕਦੇ ਰਹੇ ਹੋ?
ਹਾਂਜੀ।
ਬ- ਰੱਬ ਦੇ ਜੀ ਨੇ ਕੰਜਕਾਂ ਵਾਂ, ਪਰ ਆਪਾਂ ਸੋਚਦੇ ਕੀ ਆ? ਤੂੰ ਹੀ ਨੀ ਆਪਣੇ ਨਿਆਣਿਆਂ ਦਾ ਸੋਚਣ ਡਿਆ ਤੇ ਬਾਹਰੋਂ ਲੋਕਾਂ ਕੋ ਕੀ ਆਸ ਰੱਖਦਾ ਤੂੰ? ਕਰਦਾ ਕੀ ਆ ਤੂੰ? ਕਿੰਨੀ ਦਿਹਾੜੀ ਲੱਗ ਜਾਂਦੀ ਮਹੀਨੇ 'ਚ? ਤੇ ਦਸ ਹਜ਼ਾਰ ਰੁਪਈਏ ਨਾਲ ਕੀ ਕਰਦਾ ਘਰੇ ਤੂੰ? ਪੈਰ ਨਾ ਮੇਰੇ ਫੜ, ਕੋ ਗਾਂਹ ਅਕਲ ਆਉਂਦੀ ਆ। ਤੂੰ ਵੀ ਇਹਨੂੰ ਸਮਝਾਉਂਦੀ ਰਹੀ ਕਿ ਨਹੀਂ?
ਕਰਦੇ ਦਾਂਦੇ ਆਂਦੇ ਨਹੀਂ, ਇੱਕ ਬੇਟਾ ਚਾਹੀਦਾ।
ਤੇ ਫਿਰ ਹੋ ਗਿਆ ਵਾ?
ਨਹੀਂ ਜੀ।
ਤੇ ਫੇਰ ਹੋਰ ਕਿੰਨੀਆਂ ਕਰਨੀਆਂ ਵਾ? ਆਪਾਂ ਇੱਕ ਬੇਟਾ ਮਤਲਬ ਉਡੀਕਦੇ ਰਹਿੰਦੇ, ਸਾਡੀ ਬਾਂਹ ਫੜੂਗਾ, ਬੁਢਾਪੇ 'ਚ ਮਤਲਬ ਫਿਰੂਗਾ। ਇੱਥੇ ਮੈਂ ਪਿੰਡ 'ਚ ਹੀ ਪੰਜ ਚਾਰ ਘਰ ਵੇਖ ਲਿਆ ਵੀ ਬਜ਼ੁਰਗ ਰੁਲਦੇ ਫਿਰਦੇ, ਮੁੰਡਿਆਂ ਨੇ ਉਹ ਨਹੀਂ ਰੱਖੇ ਨਾਲ। ਤੇ ਕੀ ਤੁਹਾਨੂੰ ਆਪਾਂ ਨੂੰ ਪਿੰਡੋਂ ਵੇਖ ਕੇ ਇਹ ਵੀ ਅਕਲ ਨਹੀਂ ਆਉਂਦੀ? ਤੇ ਯਾਰ ਧੀਆਂ ਵੱਧ ਖਿਆਲ ਰੱਖਦੀਆਂ ਵਾ। ਤੈਨੂੰ ਡੇਢ ਲੱਖ ਰੁਪਈਆ ਕੱਲ ਦਵਾ ਦਾਂਗੇ, ਪੈਸੇ ਬਾਹਰ ਜਿਹੜੀ ਦੁਕਾਨ ਹੋਊਗੀ ਉਹਨੂੰ ਦੇ ਦਾਂਗੇ। ਤੇ ਰਸੋਈ ਤੇਰੀ ਬਣ ਜਾਣੀ ਡੇਢ ਲੱਖ ਦੇ ਵਿੱਚ ਵਿੱਚ, ਆਪਦਾ ਇੰਤਜ਼ਾਮ ਕਰ ਲੈ, ਕੱਲ ਕਰਾ ਦੂੰਗਾ। ਦੋਸਤੋ, ਪਿੰਡ ਲੱਖੂਵਾਲ ਦੇ ਵਿੱਚ ਆ, ਜਿੱਥੇ ਪਿਛਲੇ ਪਾਸੇ ਦੋ ਲੱਖ ਰੁਪਈਆ ਦੇ ਕੇ ਆਏ ਆ ਘਰ ਬਣਾਉਣ ਲਈ। ਔਰ ਕੱਲ ਦਾ ਹੀ ਪਿੰਡ ਵਾਲਿਆਂ ਦੀ ਡਿਮਾਂਡ ਸੀਗੀ ਵੀ ਇੱਕ ਘਰ ਹੋਰ ਵੇਖਿਆ ਜਾਵੇ। ਇਹ ਨਾਂ ਤੇ ਮੇਰਾ ਸਰਨਾਵੀਆਂ ਹੀ ਆ ਮੰਨਾ, ਤੇ ਛੇ ਦੀਆਂ ਧੀਆਂ ਨੇ। ਉਹ ਵੱਡੀ ਬੇਟੀ ਆ, ਪਿੰਡ ਵਾਲਿਆਂ ਦੱਸਿਆ ਵੀ ਬੜੀ ਹੁਸ਼ਿਆਰ ਆ ਪੜ੍ਹਨ ਦੇ ਵਿੱਚ। ਔਰ ਘਰ ਜਿਹੜਾ ਉਹ ਬਿਲਕੁਲ ਹੀ ਖਸਤਾ ਹਾਲਤ ਦੇ ਵਿੱਚ ਆ, ਦੋ ਛੋਟੇ ਛੋਟੇ ਕਮਰੇ ਆ, ਵੀਹ ਬਾਈ ਦਸ ਦੇ ਆ। ਸੁੱਖ ਭਾਜੀ, ਦੋ ਭਰਾ ਇਹਦੇ ਵਿੱਚ ਰਹਿੰਦੇ ਆ, ਦੋ ਨਿਆਣੇ ਉਹਦੇ ਆ ਤੇ ਮਤਲਬ ਛੇ ਬੇਟੀਆਂ ਇਹਦੀਆਂ ਵਾ।
ਹਾਂਜੀ।
ਛੇ ਮਤਲਬ ਬਾਰਾਂ ਕੁ ਜਾਣੇ ਤੁਸੀਂ ਇਹ ਦੋ ਕਮਰਿਆਂ 'ਚ ਰਹਿੰਦੇ ਹੋ। ਮਤਲਬ ਇਹੋ ਜਿਹੇ ਹਾਲਾਤ ਨੇ ਪਿੰਡਾਂ ਦੇ ਵਿੱਚ। ਔਰ ਕਰਦਾ ਦਿਹਾੜੀ ਆ, ਦੂਜਾ ਭਰਾ ਕਰਦਾ, ਉਹ ਵੀ ਦਿਹਾੜੀ ਕਰਦਾ। ਤੇ ਮੈਂ ਮਤਲਬ ਅਨਪੜ੍ਹਤਾ ਤੇ ਕਿਸੇ ਵੇਲੇ ਦੁੱਖ ਵੀ ਆਉਂਦਾ, ਕਿਸੇ ਵੇਲੇ ਗੁੱਸਾ ਵੀ ਆਉਂਦਾ ਵੀ ਛੇ ਛੇ ਬੇਟੀਆਂ ਹੋ ਗਈਆਂ, ਨਾ ਘਰ ਵਾਲੀ ਨੇ ਰੋਕਿਆ ਨਾ ਆਪ ਮਤਲਬ ਰੋਕਿਆ, ਆਪਾਂ ਮੁੰਡਾ ਹੀ ਉਡੀਕਦੇ ਰਹੇ ਆ। ਆਪਾਂ ਇਹਨਾਂ ਦਾ ਮਤਲਬ ਹਾਲ ਕੀ ਕਰਨਾ ਵਾ, ਕੱਲ ਨੂੰ ਪੜ੍ਹਾਉਣੀਆਂ ਕਿੱਥੋਂ ਆ, ਕੱਲ ਨੂੰ ਵਿਆਹੁਣੀਆਂ ਕਿੱਥੋਂ ਆ, ਕਿੱਥੋਂ ਇਹਨਾਂ ਦਾ ਗੁਜ਼ਰ ਬਸਰ ਕਰਨਾ ਵਾ। ਸੋ ਥੋੜੀ ਜੀ ਸੋਚ ਸਮਝ ਆਪ ਹੀ ਰੱਖੀ ਜਾਵੇ। ਔਰ ਮਤਲਬ ਇਹੋ ਜਿਹੀ ਅਨਪੜ੍ਹਤਾ ਲੋਕਾਂ ਨੂੰ ਗਾਂਹ ਮੱਤ ਦੇਣੀ ਸ਼ੁਰੂ ਕਰ ਦਿਓ ਵੀ ਧੀਆਂ ਵੀ ਪੁੱਤਾਂ ਵਰਗੀਆਂ ਹੁੰਦੀਆਂ ਯਾਰ, ਵੀ ਮਾਂ ਪਿਓ ਦਾ ਖਿਆਲ ਤੇ ਇਹ ਵੱਧ ਰੱਖਦੀਆਂ ਵਾ। ਵੀ ਆਪਾਂ ਨੂੰ ਮਤਲਬ ਵੀ ਇੰਨੀ ਅਨਪੜ੍ਹਤਾ ਤੇ ਇੰਨਾ ਧੱਕਾ ਵੀ ਆਪਾਂ ਮਤਲਬ ਜਨਾਨੀਆਂ ਨਾਲ ਕਰੀ ਜਾਂਦੇ ਆ। ਨਾ ਤੇ ਹੁਣ ਮੇਰਾ ਤੈਨੂੰ ਕੋਈ ਮਾੜਾ ਬੋਲਣ ਜੀ ਕਰਦਾ, ਤੇਰੀਆਂ ਧੀਆਂ ਵੇਖ ਕੇ ਕੰਜਕਾਂ ਵਰਗੀਆਂ ਹੈਗੀਆਂ ਵਾ, ਮਤਲਬ ਛੋਟੀਆਂ ਬੱਚੀਆਂ ਨੇ। ਤੇਰੇ ਜਿਹੜੇ ਘਰ ਦੀ ਜ਼ਿੰਮੇਵਾਰੀ ਆ, ਕੱਲ ਜਦੋਂ ਅਸੀਂ ਇੱਕ ਪਿੰਡ 'ਚ ਹੋਰ ਗਏ ਸੀ, ਉਹਦੀਆਂ ਵੀ ਛੇ ਬੇਟੀਆਂ, ਉੱਥੇ ਵੀ ਅਸੀਂ ਲੈਂਟਰ ਦੀ ਜ਼ਿੰਮੇਵਾਰੀ ਜਿਹੜੀ ਚੁੱਕੀ, ਉੱਥੇ ਵੀ ਪੈਸੇ ਦੇਣੇ ਆ। ਕੱਲ ਤੇਰਾ ਐਸਟੀਮੇਟ ਲਵਾ ਲਿਆ, ਕਮਰੇ ਤੇਰੇ ਛੋਟੇ ਨੇ ਔਰ ਸਵਾ ਕੁ ਲੱਖ ਰੁਪਈਆ ਉਹਦਾ ਖਰਚਾ ਆਉਣਾ। ਤੇਰੀ ਕਿਚਨ ਵੀ ਹੈਨੀ ਗੀ, ਤੇਰੀ ਰਸੋਈ ਹੈਨੀ ਗੀ, ਰਸੋਈ ਦੇ ਨਾਲ ਤੇਰਾ ਜਿਹੜਾ ਪੰਜੀ ਕੁ ਹਜ਼ਾਰ ਦਾ ਇਹ ਖਰਚਾ ਆਊਗਾ। ਡੇਢ ਲੱਖ ਰੁਪਈਏ ਦਾ ਬੰਦੋਬਸਤ ਕੱਲ ਜਿਹੜਾ ਅਸੀਂ ਤੇਰਾ ਕਰਕੇ ਜਾਵਾਂਗੇ। ਔਰ ਪਿੰਡ ਚੋਂ ਜਿੱਥੋਂ ਮਰਜ਼ੀ ਸਮਾਨ ਮੰਗਾ ਲਓ ਤੁਸੀਂ, ਜਿਹੜੀ ਦੁਕਾਨ ਕੋ ਰੇਤਾ ਬਜਰੀ ਵਾਲੀ ਹੈਗੀ ਆ, ਕਿਉਂਕਿ ਕੋਈ ਕਰਜ਼ਾ ਕੁਰਜ਼ਾ ਤਾਂ ਨਹੀਂ ਦੇਣਾ ਕਿਸੇ ਦਾ।
ਮਤਲਬ ਪੈਸੇ ਤੇਰੇ ਕੋਲ ਵਰਤੇ ਨਾ ਜਾਣ। ਸੋ ਜਿੱਥੋਂ ਸਮਾਨ ਤੁਸੀਂ ਸਟਾਉਣਾ ਵਾ, ਜੋ ਰੇਤਾ ਬਜਰੀ ਸੀਮਟ ਆਉਂਦਾ, ਉੱਥੇ ਪੈਸੇ ਦੇ ਦਿੱਤੇ ਜਾਣਗੇ, ਲੇਬਰ ਦੇ ਪੈਸੇ ਤੁਹਾਨੂੰ ਫੜਾ ਦਿੱਤੇ ਜਾਣਗੇ। ਆਪਦਾ ਘਰ ਮੁਕੰਮਲ ਕਰੋ, ਆਪਦੀਆਂ ਧੀਆਂ ਦੇ ਨਾਲ ਖੁਸ਼ ਰਹੋ, ਧਿਆਨ ਰੱਖੋ, ਪਰ ਕਮ ਸੇ ਕਮ ਲੋਕਾਂ ਨੂੰ ਤੇ ਮੱਤ ਦਿਓ ਯਾਰ ਵੀ ਆਪਾਂ ਕਿਹੜੇ ਚੱਕਰਾਂ 'ਚ ਇੰਨੀ ਅਨਪੜ੍ਹਤਾ, ਇੰਨਾ ਦੁੱਖ ਆ ਵੀ ਹੁਣ ਮੈਂ ਅੱਗੇ ਕਹਿੰਦਾ ਵੀ ਨਰਕ ਹੋਰ ਕੀ ਹੁੰਦਾ ਵਾ ਵੀ ਜਦੋਂ ਬੇਟੀਆਂ ਕੋਲ ਛੱਤ ਨਾ ਹੋਵੇ, ਖਾਣ ਨੂੰ ਰੋਟੀ ਨਾ ਹੋਵੇ, ਹਨਾ, ਰਸੋਈ ਨਾ ਹੋਵੇ, ਕਿਚਨ ਨਾ ਹੋਵੇ, ਬਾਥਰੂਮ ਨਾ ਹੋਵੇ, ਤੇ ਇਹਨੂੰ ਹੀ ਨਰਕ ਕਹਿੰਦੇ ਆ। ਤੇ ਨਰਕ ਆਪਾਂ ਆਪ ਸਹੇੜਦੇ ਆ। ਮੈਂ ਨਹੀਂ ਕਹਿੰਦਾ ਵੀ ਰੱਬ ਦੇ ਜੀ ਆਏ ਕਿਉਂ ਆ, ਮੇਰੀਆਂ ਆਪਣੀਆਂ ਧੀਆਂ ਵਰਗੀਆਂ ਵਾ, ਪਰ ਗੱਲ ਇਹ ਆ ਵੀ ਮਤਲਬ ਜਿੰਨੀ ਬੱਚਿਆਂ ਦਾ ਪਾਲਣ ਪੋਸ਼ਣ ਹੋ ਸਕੇ, ਦੋ ਬੱਚੇ ਪਾਲਣੇ ਹੀ ਅੱਜ ਦੇ ਯੁੱਗ ਦੇ ਵਿੱਚ ਮੈਂ ਵੱਡੇ ਵੱਡੇ ਧਨਾੜਾਂ ਦੇ ਵੇਹਨਾ ਵਾ, ਉਹ ਦੋ ਤੋਂ ਵੱਧ ਨਹੀਂ ਹੁੰਦੇ, ਤੇ ਆਪਾਂ ਛੇ ਛੇ ਧੀਆਂ ਇੱਕ ਮੁੰਡਿਆਂ ਦੇ ਚੱਕਰ ਦੇ ਵਿੱਚ ਹੀ ਯਾਰ ਇੰਨਾ ਮਤਲਬ ਆਪਾਂ ਕਸ਼ਟ ਆਪਣੇ ਆਪ ਨੂੰ ਵੀ ਦਿੰਨੇ ਆ ਤੇ ਕੁੜੀਆਂ ਨੂੰ ਵੀ ਦਿੰਨੇ ਆ। ਔਰ ਕਿੰਨਾ ਕੁ ਮਤਲਬ ਤੁਹਾਡਾ ਹੋਰ ਸਮਾਜ ਵੀ ਕਿੰਨਾ ਕੁ ਸਾਥ ਦੇਣ ਵਾਲੇ ਵੀ ਕਿੰਨਾ ਕੁ ਦੇ ਸਕਦੇ ਆ। ਇੰਨੀ ਸੋਚ ਸਮਝ ਆਪਣੇ ਆਪ ਨੂੰ ਚਾਹੀਦੀ ਆ। ਇਹ ਲੱਖੂਵਾਲ ਪਿੰਡ ਦੇ ਵਿੱਚ ਖੜੇ ਆ ਜਿਹੜਾ ਰਮਦਾਸ, ਜਿੱਥੇ ਅੱਜ ਇੱਕ ਘਰ ਦੇ ਪੈਸੇ ਦਿੱਤੇ, ਕੱਲ ਤੈਨੂੰ ਤੇਰਾ ਡੇਢ ਲੱਖ ਰੁਪਈਆ ਦੇ ਦਾਂਗੇ। ਕਮ ਸੇ ਕਮ ਸਾਡੇ ਵੱਲੋਂ ਪੈਸੇ ਤੂੰ ਫੜ ਲਈ, ਆਪਦੀਆਂ ਬੇਟੀਆਂ ਨੂੰ ਹੁਣ ਛੱਤ ਦੇ ਦੀ, ਮਤਲਬ ਇਹਨਾਂ ਨਾਲ ਧੋਖਾ ਨਾ ਕਰੀਂ ਵੀ ਪੈਸੇ ਤੇਰੇ ਕਿਤੇ ਹੋਰ ਵਰਤੇ ਜਾਣ ਜਾਂ ਮਤਲਬ ਉਹ ਤੇਰੇ ਕੋਲ ਕੋਈ ਲੈ ਜਾਵੇ, ਤੇ ਕਮ ਸੇ ਕਮ ਆਪਣੀਆਂ ਬੱਚੀਆਂ ਨਾਲ ਧੋਖਾ ਨਾ ਕਰੀਂ, ਕੱਲ ਤੇਰਾ ਬੰਦੋਬਸਤ ਕਰ ਦਿਆਂਗੇ ਲੈਂਟਰ ਦਾ। ਧੰਨਵਾਦ।